ਨਾਲਾ ਦੇਖੇ ਨਾ ਦਵਾਲਾ, ਜਿਹੜਾ ਬਹਿ ਜਾਂਦਾ ਅੱਗੇ ਉਹਦਾ ਕਰ ਦਿੰਦਾ ਪਾਰਾ।
ਬਾਬਿਆਂ ਦੀ ਜੈ, ਬਾਬਿਆਂ ਦੀ।
ਬਾਬਾ ਜੀ।
ਬਾਬਾ ਜੀ।
ਬਾਬਾ ਜੀ, ਹੈਲੋ।
ਬਾਬਾ ਜੀ, ਤੁਸੀਂ ਮੇਰੇ ਤਾਂ ਬੜੇ ਕੰਮ ਕਢਾਏ ਨੇ, ਆ ਮੇਰੇ ਵੀਰ ਦਾ ਇੱਕ ਕੰਮ ਕਢਾ ਦਿਓ ਜੀ ਮਾੜਾ ਜਿਹਾ।
ਰੁਕ ਫਿਰ। ਨਾਜਰ ਸਿੰਘਾਣੀਆਂ ਦਾ ਮੁੰਡਾ ਤੂੰ?
ਹਾਂਜੀ ਬਾਬਾ ਜੀ।
ਨਾਭੇ ਲੱਗਾ?
ਹਾਂਜੀ।
ਨਾਭੇ ਕੋਈ ਘਟਨਾ ਵਾਪਰੀ ਤੇਰੇ ਨਾਲ?
ਹਾਂਜੀ।
ਕੀ ਹੋਇਆ ਸੀ?
ਬਾਬਾ ਜੀ, ਮੈਂ ਕੰਮ ਕਰਨ ਜਾਂਦਾ ਹੁੰਦਾ ਜੀ।
ਅੱਛਾ।
ਮੇਰੇ ਨਾਲ ਲੱਖਾ ਹੁੰਦਾ ਜੀ।
ਅੱਛਾ।
ਉੱਥੇ ਅਸੀਂ ਕੰਮ ਕਰ ਰਹੇ ਸੀ, ਉੱਥੇ ਅੱਗ ਲੱਗ ਗਈ ਜੀ।
ਅੱਛਾ।
ਮੈਨੂੰ ਸਹੀ 4 ਵਜੇ ਮੇਰੀਆਂ ਅੱਖਾਂ 'ਚ ਧੂੰਆਂ ਪੈ ਗਿਆ ਜੀ।
ਅੱਛਾ।
ਹੁਣ ਮੈਨੂੰ 4 ਵਜੇ ਤੋਂ ਬਾਅਦ ਕੁਝ ਵੀ ਨਹੀਂ ਦਿਖਦਾ ਜੀ।
ਦਿੱਕਤ ਹੁੰਦੀ ਆ ਤੈਨੂੰ ਦੇਖਣ 'ਚ?
ਹਾਂ ਜੀ।
ਠੀਕ ਆ।
ਜਦੋਂ ਮੈਨੂੰ ਛੁੱਟੀ ਹੋਈ, ਮੈਂ ਸਕੂਟਰੀ ਤੇ ਆਪਣੇ ਘਰ ਆਉਣਾ ਸੀ ਜੀ।
ਠੀਕ ਆ।
ਮੈਂ ਸਕੂਟਰੀ ਚਲਾਈ ਗਿਆ, ਚਲਾਈ ਗਿਆ।
ਅੱਛਾ।
ਬਾਅਦ ਚੋਂ ਮੈਨੂੰ ਲੱਖੇ ਨੇ ਦੱਸਿਆ ਉਹ ਤਾਂ ਵੱਡੇ ਸਟੈਂਡ ਤੇ ਲੱਗੀ ਹੈ।
ਚੱਲ ਕੋਈ ਨਹੀਂ, ਕਰਦੇ ਆ ਤੇਰਾ ਇਲਾਜ ਕਰ। ਕੰਮ ਕਰੋਗੇ ਇੱਕ?
ਹਾਂਜੀ ਬਾਬਾ ਜੀ, ਦੱਸੋ।
ਅਮਰਗੜ੍ਹ ਜਾਇਓ।
ਠੀਕ ਹੈ ਬਾਬਾ ਜੀ।
ਅਮਰਗੜ੍ਹ ਮਾਡਰਨ ਆਪਟੀਕਲ ਵਾਲੇ ਨੇ ਇੱਕ।
ਬਾਬਾ ਜੀ, ਸਾਰੇ ਡਾਕਟਰਾਂ ਨੂੰ ਦਿਖਾ ਲਿਆ ਜੀ, ਹਸਪਤਾਲ ਹੈ ਜੀ ਉਹ।
ਗੱਲ ਸੁਣ, ਗੱਲ ਸੁਣ।
ਹਾਂਜੀ।
ਮਾਡਰਨ ਆਪਟੀਕਲ ਵਾਲਿਆਂ ਦੇ ਜਾਇਓ।
ਠੀਕ ਹੈ ਜੀ।
ਤੁਹਾਨੂੰ ਐਨਕਾਂ ਦੇਣਗੇ ਬਣਾ ਕੇ। ਜਿਵੇਂ ਤੂੰ ਉਹਨਾਂ ਦੀ ਐਨਕਾਂ ਲਾਏਗਾ, ਤੇਰੀ ਨਿਗਾਹ ਐ ਚੰਦ ਤੱਕ ਪਹੁੰਚ ਜਾਏਗੀ।
ਠੀਕ।
ਚੰਦ ਵੀ ਤੂੰ ਐ ਸਾਫ਼ ਦੇਖੇਗਾ, ਤੂੰ ਕਹੇਗਾ ਬਾਬੇ ਨੇ ਮੇਰਾ ਚੰਦ ਚੜ੍ਹਤਾ।
ਕਿੱਥੇ ਬਾਬਾ ਜੀ, ਕਿੱਥੇ ਜਾਣਾ ਜੀ?
ਮਾਡਰਨ ਆਪਟੀਕਲ ਵਾਲੇ ਦੇ।
ਠੀਕ। ਜੈ ਬਾਬਿਆਂ ਦੀ ਜੀ, ਜੈ।
ਨਾਮ ਲੈ ਲਿਓ।
ਬਾਬਾ ਕਰਨੀ ਵਾਲਾ, ਨਾਲਾ ਦੇਖੇ ਨਾ ਦਵਾਲਾ,
ਬਾਬੇ ਜਟਾਵਾਂ ਵਾਲੇ ਨੇ ਭੇਜਿਆ।
ਜੈ ਬਾਬਾ ਲਤਾ ਦੀ।
ਠੀਕ ਹੈ ਬਾਬਾ ਜੀ।
ਜਿਹੜਾ ਬਹਿ ਅੱਗੇ ਉਹਦਾ ਕਰ ਦਿੰਦਾ ਪਾਰਾ।
ਜੈ ਬਾਬਾ ਜਟਾਵਾਂ ਲਾਲ ਦੀ ਜੈ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ, ਸੀਗਾ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਸਾਨੂੰ ਬਾਬਾ ਜੀ ਨੇ ਭੇਜਿਆ ਜੀ।
ਬਾਬਾ ਜੀ ਨੇ ਭੇਜਿਆ ਜੀ? ਉਹ ਵਾਹ ਜੀ ਵਾਹ,
ਹਾਂਜੀ ਹਾਂਜੀ।
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ ਬਾਬਾ ਜੀ।
ਆ ਬਾਬਾ ਜੀ ਆਪਣਾ ਇਹਦੀ ਚੈੱਕ ਕਰਾਉਣੀ ਆਪਾਂ ਨੇ।
ਇਹਨਾਂ ਹੀ ਚੈੱਕ ਕਰਨੀ ਹੈ ਜੀ?
ਹਾਂਜੀ।
ਕੀ ਹੋ ਗਿਆ?
ਧੁੰਦਲਾ ਦੇਖਦਾ ਜੀ।
ਆਪਾਂ ਨਿਗਾਹ ਚੈੱਕ ਕਰ ਲੈਂਦੇ ਹਾਂ, ਤੁਸੀਂ ਆ ਜਾਓ, ਆਪਾਂ ਨਿਗਾਹ ਦੀ ਐਨਕ ਲਾ ਕੇ ਦੇ ਦਿੰਦਾ ਤੁਹਾਨੂੰ। ਆ ਜਾਓ।
ਬਾਬਾ ਜੀ, ਅੱਖ ਤਾਂ ਨਹੀਂ ਕੱਢਦੇ?
ਨਹੀਂ ਨਹੀਂ, ਤੁਸੀਂ ਦੇਖਿਓ, ਅਸੀਂ ਤਾਂ ਬਹੁਤ ਸੋਹਣੀ ਐਨਕ ਲਾ ਕੇ ਦੇਣੀ ਆ ਤੁਹਾਨੂੰ, ਚੰਨ ਤੱਕ ਦਿਖੂਗਾ।
ਉਹ ਤਾਂ ਘਵਾਰਾ ਹੀ ਹੈ ਜੀ, ਚੰਨ ਨਹੀਂ ਹੈਗਾ ਜੀ।
ਕੋਈ ਨਹੀਂ, ਚੰਨ ਪਹਿਲਾਂ ਤੁਸੀਂ ਗੁਬਾਰਾ ਦੇਖੋ, ਫਿਰ ਚੰਨ ਵੀ ਦਿਖਾਵਾਂਗੇ। ਬਸ ਬਾਬਾ ਜੀ, ਹੋ ਗਿਆ ਜੀ। ਨਿਗਾਹ ਤੁਹਾਡੀ ਥੋੜੀ ਜਿਹੀ ਘੱਟ ਹੈਗੀ ਐ, ਆਪਾਂ ਐਨਕ ਲਾ ਦਿੰਨੇ ਆ, ਸਹੀ ਹੋ ਜੂ ਫਿਰ।
ਹਾਂਜੀ।
ਆ ਜਾਓ।
ਠੀਕ ਹੈ ਜੀ।
ਹੋਰ ਬਾਬਾ ਜੀ, ਚਾਹ ਠੰਡਾ ਕੀ ਪੀਓਗੇ?
ਠੰਡਾ ਜੀ।
ਦੇਖੋ ਬਾਬਾ ਜੀ।
ਉਹ ਹਾਂ ਓਏ, ਇਹ ਤਾਂ ਸੱਚੀ ਦਿਖਦਾ।
ਦੇਖੋ ਸ਼ੀਸ਼ੇ ਜਿਹਨੂੰ ਦੇਖੋ ਤੁਸੀਂ।
ਖੜ ਜਾਓ ਜੀ, ਬਾਹਰ ਚੰਨ ਦੇਖਿਆ ਮੈਂ ਜੀ।
ਬਾਹਰ ਚੰਨ ਦਿਖਾਉਣੇ, ਤੁਸੀਂ ਇੱਕ ਮਿੰਟ ਸ਼ੀਸ਼ੇ ਦੇਖੋ।
ਹਾਂ ਜੀ, ਓਕੇ ਜੀ ਪੂਰਾ।
ਜਮਾ ਸਹੀ ਹੈ ਨਾ? ਹੁਣ ਤੁਸੀਂ ਬਾਹਰ ਦੇਖ ਕੇ ਨਿਗਾਹ ਮਾਰ ਕੇ ਆਓ, ਅਸੀਂ ਐਨਕ ਤਿਆਰ ਕਰਤੀ ਤੁਹਾਡੀ।
ਬਾਈ ਚੰਨ ਵੀ ਦਿਖਦਾ।
ਕਿਉਂ ਬਾਬਾ ਜੀ, ਬਚਨ ਹੋ ਗਏ ਬਾਬਾ ਜੀ ਦੇ ਪੂਰੇ?
ਹਾਂ ਜੀ ਬਾਬਾ ਜੀ।
ਹੋਰ ਕਦੋਂ ਆਏ?
ਵਧੀਆ ਵਧੀਆ ਜੀ। ਬਸ ਹੁਣੇ ਆਏ ਵੀਰੇ। ਆਪਣੇ ਕੋਲ ਕੀ ਕੀ ਚੀਜ਼ਾਂ ਅਵੇਲੇਬਲ ਨੇ ਜੀ?
ਆ ਗੁੱਡ।
ਕਿਹੜੇ ਕਿਹੜੇ ਬ੍ਰਾਂਡ ਤੋਂ ਜੀ?
ਆ ਵੀਰੇ, ਆਪਣੇ ਲਈ ਸਨਗਲਾਸ ਮਿਲ ਜਾਣੇ ਤੁਹਾਨੂੰ ਬਹੁਤ ਵਧੀਆ ਵਧੀਆ ਬ੍ਰਾਂਡ ਦੇ ਵਿੱਚ, ਓਰੀਜਨਲ, ਕੋਈ ਕਾਪੀ ਨਹੀਂ, ਕੋਈ ਸਾਈਨ ਮਾਰਕ ਨਹੀਂ।
ਓਕੇ। ਠੀਕ ਠੀਕ ਹੈ ਜੀ।
ਮਤਲਬ ਹਾਂਜੀ, ਜਿਵੇਂ ਬਹੁਤ ਸੋਹਣੇ ਸੋਹਣੇ ਆਰਟੀਕਲ ਨੇ, ਤੁਸੀਂ ਲਾ ਕੇ ਵੇਅਰ ਕਰੋ।
ਦਿਖਾਓ ਮਾੜਾ ਪ੍ਰੋਗਰਾਮ। ਹਾਂਜੀ।
ਸਕਾਟ ਦਾ ਓਰੀਜਨਲ ਹੈ ਇਹ।
ਅੱਛਾ ਜੀ, ਦੇਖੋ ਵਧੀਆ ਲੱਗਦੀ। ਠੀਕ ਠੀਕ ਹੈ ਜੀ।
ਇਹਦੇ ਤੋਂ ਇਲਾਵਾ ਤੁਹਾਨੂੰ ਮੈਂ ਬਹੁਤ ਕੁਝ ਦੇ ਦੂੰ ਹੋਰ।
ਓਕੇ।
ਆਪਣੇ ਲਈ ਕੰਟੈਕਟ ਲੈਂਸ ਵੀ ਹੁੰਦੇ ਨੇ ਤੇ ਆਪਣੇ ਲਈ ਸਪੈਕਟੀਕਲ ਆਈ ਟੈਸਟਿੰਗ ਦਾ ਵੀ ਪੂਰਾ ਹੈ, ਜਿੱਦਾਂ ਕਿ ਤੁਸੀਂ ਬ੍ਰਾਂਡਿੰਗ ਦੇਖ ਰਹੇ ਹੋ ਹਨਾ।
ਅੱਛਾ ਜੀ। ਹਾਂਜੀ ਹਾਂਜੀ।
ਤੇ ਆਪਣੇ ਲਈ ਆਈ ਟੈਸਟਿੰਗ ਵੀ ਹੈ ਵੀਰੇ, ਨਿਗਾਹ ਵਾਲੀਆਂ ਐਨਕਾਂ ਵੀ ਬਣਦੀਆਂ ਨੇ ਤੇ ਆਪਾਂ ਨੂੰ ਸਨਗਲਾਸ ਵੀ ਮਿਲ ਜਾਂਦੇ ਆ ਵਧੀਆ ਓਰੀਜਨਲ ਬ੍ਰਾਂਡ ਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਤੇ ਆਉਣਾ ਕਿੱਥੇ ਆ ਜੀ ਆਪਾਂ?
ਆਪਾਂ ਮਾਡਰਨ ਆਪਟੀਕਲ ਅਮਰਗੜ੍ਹ, ਮੇਨ ਬਾਜ਼ਾਰ।
ਹਾਂਜੀ। ਠੀਕ ਹੈ ਜੀ।